ਉਹਨੇ ਡੈਡੀ ਨੂੰ ਦੱਸਿਆ ਵਾ, ਮੇਰਾ ਇਰਾਦਾ ਹੁਣ ਵੱਖ ਹੋਣ ਦੀ ਜੇ ਗੱਲ ਹੋਈ ਹੈ ਤੇ ਹੋਈ ਜਾਈਏ।
ਕੋਈ ਗੱਲ ਨਹੀਂ, ਵੱਖ ਤੇ ਡੈਡੀ ਹੁਣੇ ਤੇ ਕਹਿਣ ਡੇ ਸੀ ਵੀ ਰਹੋ ਤੁਸੀਂ ਇਕੱਠੇ ਹੀ, ਤੇ ਮੈਂ ਤਾਂ ਸਗੋਂ ਕਹਿ ਤਾ ਸੀ ਵੀ ਕੋਈ ਗੱਲ ਨਹੀਂ।
ਉਹ ਨਹੀਂ ਨਹੀਂ, ਹੁਣ ਨਹੀਂ ਆ ਇਕੱਠਿਆਂ ਨਿਭਣੀ ਯਾਰ, ਜਦੋਂ ਗੱਲਾਂ ਨਿਕਲਣ ਡੈਮ ਨਾ ਘਰ 'ਚ ਤੇ ਫੇਰ ਨੀ ਗਾ ਇਕੱਠਿਆਂ ਰਿਹਾ ਜਾਂਦਾ ਹੁੰਦਾ।
ਦੱਸੋ ਵੀ ਕੀ ਗੱਲ ਹੋਈ ਹੈ? ਲਵਲੀ ਬੜਾ ਰੌਲਾ ਪਾਉਣ ਡਿਆ ਸੀ।
ਉਹ ਲਵਲੀ ਦਾ ਹੋ ਗਿਆ ਦਿਮਾਗ ਖਰਾਬ, ਠੀਕ ਹੈ ਨਾ? ਉਹਨੂੰ ਨਹੀਂ ਆ ਸਮਝ ਆਉਂਦੀ ਵੀ ਕੀ ਕਰਨਾ ਵਾ ਤੇ ਕੀ ਨਹੀਂ ਕਰਨਾ। ਮੈਨੂੰ ਇਹ ਲੱਗਦਾ ਵੀ ਉਹ ਰੁਪਿੰਦਰ ਦੇ ਹੱਥਾਂ ਚੜਿਆ ਵਾ।
ਅਸੀਂ ਤੇ ਡੈਡੀ ਦੇ ਕਹਿਣ ਤੇ ਗੱਲ ਮੰਨ ਲਈ, ਦਿਲ ਤੇ ਨਹੀਂ ਮੇਰਾ ਗੱਲ ਕਰਨ ਨੂੰ ਕਰਨ ਦਿਆ, ਪਰ ਇੱਕ ਗੱਲ ਇਹ ਵੀ ਹੈ ਨਾ, ਜੇ ਇਹਨੇ ਰੋਜ਼-ਰੋਜ਼ ਇਹੀ ਰੌਲਾ ਪਾਉਣਾ ਵਾ ਤੇ ਇੱਕੋ ਦਿਨ ਬਹਿ ਕੇ ਹਿਸਾਬ ਕਿਤਾਬ ਕਰ ਲੇ।
ਤੁਸੀਂ ਇੱਕ ਗੱਲ ਨਹੀਂ ਨਾ ਸਮਝਣ ਦੇ ਹੈਗੇ, ਜਿਹੜੀ ਉੱਥੇ ਵਾਲੀ ਜ਼ਮੀਨ ਵਾ ਨਾ, ਉਹ ਤੁਹਾਡੇ ਹੱਥਾਂ ਦੇ ਵਿੱਚ ਵਾ, ਜਦੋਂ ਮਰਜ਼ੀ ਆਪਣੇ ਕੋਲ ਲੈ ਲਈਏ।
ਹੂੰ। ਆਹੋ। ਉਹ ਆਹੋ, ਉਹ ਤੇ ਤੇਰੀ ਗੱਲ ਠੀਕ ਵਾ।
ਤੇ ਪਰ ਜਿਹੜੀ ਇੱਥੇ ਵਾਲੀ ਹੈ ਨਾ, ਉਹ ਆਪਣੇ ਨਾਲ ਲਵਾਓ ਪਹਿਲਾਂ, ਜਿਹੜਾ ਕੰਮ ਜ਼ਰੂਰੀ ਕਰਨ ਵਾਲਾ ਆ।
ਨਾ ਲਾਉਣੀ ਉਹਨੂੰ, ਮੈਂ ਕਿਹਾ ਇੰਨਾ ਹੀ ਕਿਹਾ ਵਾ ਵੀ ਮੇਰੇ ਵੱਖ ਕਰ ਦੋ ਤੇ ਆਪਣੀ ਵੱਖ ਕਰ ਲਓ।
ਜੇ ਗੱਲ ਨਹੀਂ ਨਾ ਕੀਤੀ ਤੇ ਗੱਲ ਕਰੋ।
ਉਹ ਮੈਨੂੰ ਡੈਡੀ ਇਹ ਗੱਲ ਦਾ ਨਹੀਂ ਜੇ ਪਤਾ, ਮੰਮੀ ਨਾਲ ਜਾ ਕੇ ਤੇ ਸਲਾਹ ਕਰੋ ਤੇ ਫੇਰ ਨਾ ਕੱਲ ਨੂੰ ਆਖੇ ਕੋਈ ਨੁਕਸਾਨ ਹੋ ਗਿਆ।